ਮੈਂ ਪਰਮਜੀਤ ਸਿੰਘ, ਰੇਲਵੇ ਰੋਡ ਨੰਗਲ। ਅੱਜ ਰੇਲਵੇ ਰੋਡ ਵਪਾਰ ਮੰਡਲ ਦੀ ਇੱਕ ਮੀਟਿੰਗ ਕੀਤੀ ਗਈ, ਜੋ ਕਿ ਪਿਛਲੇ ਸਮੇਂ ਵਿੱਚ ਕਾਫੀ ਲੋਕਾਂ ਦੇ ਵਿੱਚ ਡਰ ਸਹਿਮ ਇੱਕ ਹੋ ਗਿਆ ਸੀ। ਆਮ ਚੋਰੀਆਂ, ਕਦੀ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਜਾਣਾ, ਕਿਸੇ ਦੇ ਘਰੋਂ ਕੋਈ ਸਮਾਨ ਚੋਰੀ ਹੋ ਜਾਣਾ, ਤੇ ਬਹੁਤ ਡਿਮਾਂਡ ਸੀ ਵੀ ਚੌਕੀਦਾਰ ਰੱਖੇ ਜਾਣ, ਤੇ ਉਹ ਅੱਜ ਪੂਰੀ ਕੀਤੀ ਗਈ ਹੈ। ਰੇਲਵੇ ਰੋਡ ਤੇ ਦੋ ਚੌਕੀਦਾਰ ਰੱਖੇ ਗਏ, ਜਿਹੜੇ ਕਿ ਪੂਰੀ ਰਾਤ ਲੋਕਾਂ ਦੀ ਚੌਕੀਦਾਰਾ ਕਰਨਗੇ। ਤੇ ਉਹ ਚੌਕੀਦਾਰਾਂ ਲਈ ਇੱਕ ਡਿਸਾਈਡ ਕੀਤਾ ਵੀ ਹਰ ਦੁਕਾਨਦਾਰ, ਹਰ ਬੈਂਕ, ਹਰ ਸੰਸਥਾ ਜੋ ਰੇਲਵੇ ਰੋਡ ਦੇ ਉੱਪਰ ਬਿਜ਼ਨਸ ਕਰਦੀ ਹੈ, ਉਸ ਨੂੰ ਅਸੀਂ ਇੱਕ 100 ਰੁਪਈਆ ਇੱਕ ਫੀਸ ਰੱਖੀ ਹੈ ਮਹੀਨੇ ਦੀ, ਜੋ ਚੌਕੀਦਾਰਾਂ ਨੂੰ ਉਹ ਅਸੀਂ ਉਹਨਾਂ 'ਚ ਉਹਨਾਂ ਦੀ ਤਨਖਾਹ ਦੇਵਾਂਗੇ। ਤੇ ਉਹ ਸ਼ੁਰੂਆਤ ਕੀਤੀ ਹੈ ਉਹਨਾਂ ਦੀ ਚੌਕੀਦਾਰਾਂ ਦੀ ਇੱਕ ਰੱਖਣ ਦੀ, ਉਹ ਰੱਖ ਹੋ ਗਏ ਚੌਕੀਦਾਰ, ਚੌਕੀਦਾਰਾ ਕਰ ਰਹੇ ਆ। ਉਹ ਤੇ ਨਾਲ ਨਾਲ ਅਸੀਂ ਜਿੰਨੇ ਵੀ ਰੇਲਵੇ ਰੋਡ ਦੇ ਦੁਕਾਨਦਾਰ, ਮਕਾਨਦਾਰ ਜਿਹੜੇ ਮਾਲਕ ਹੈ, ਉਹ ਜੋ ਵੀ ਕਿਸੇ ਨੂੰ ਕਿਰਾਏ ਤੇ ਰੱਖਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਨ, ਉਹਨਾਂ ਦਾ ਆਧਾਰ ਕਾਰਡ ਲੈਣ, ਤਾਂ ਕਿ ਕੱਲ੍ਹ ਨੂੰ ਕੋਈ ਗੱਲਬਾਤ ਹੋਵੇ ਤਾਂ ਉਹ ਦੱਸ ਸਕਣ ਵੀ ਅਸੀਂ ਇਹਨਾਂ ਦਾ ਆਧਾਰ ਕਾਰਡ ਲਿਆ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਹੈ, ਤਾਂ ਮਾੜੀ ਘਟਨਾ ਇੱਥੇ ਰੇਲਵੇ ਰੋਡ ਤੇ ਵਾਪਰ ਨਾ ਸਕੇ। ਤੇ ਜਿਹੜੇ ਬੰਦੇ, ਪੁਲਿਸ ਵਾਲੇ ਨੂੰ ਵੀ ਅਸੀਂ ਅੱਜ ਕਿਹਾ, ਜਿਹੜੇ ਰਾਤ ਨੂੰ ਇੱਥੇ ਆ ਕੇ ਹੁੱਲੜਬਾਜ਼ੀ ਕਰਦੇ ਆ 12-1 ਵਜੇ ਤੱਕ ਸ਼ਰਾਬ ਪੀ ਕੇ, ਕੋਈ ਖੁਰਦੰਗ ਇੱਥੇ ਗਲਤ ਰੌਲਾ ਪਾਉਂਦੇ, ਤਾਂ ਉਹਨਾਂ ਦੇ ਉੱਪਰ ਨਕੇਲ ਪਾਈ ਜਾਵੇ। ਤੇ ਜਿਹੜੇ ਬਾਹਰੋਂ ਆ ਕੇ ਕੁਝ ਬੰਦੇ ਇੱਥੇ ਟਿਕਦੇ ਆ, ਕੋਈ ਲਾਈਨਾਂ ਪਾਰ ਟਿਕਿਆ ਵਾ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਕੋਈ ਗਲਤ ਬੰਦਾ ਉਹਨਾਂ ਦੇ ਵਿੱਚ ਨਾ ਇੱਥੇ ਆ ਕੇ ਆਪਣਾ ਟਿਕਾਣਾ ਬਣਾ ਲਵੇ। ਤੇ ਮੈਂ ਸਾਰੇ ਰੇਲਵੇ ਰੋਡ ਦੇ ਵਪਾਰ ਮੰਡਲ ਦਾ ਅੱਜ ਧੰਨਵਾਦ ਕਰਦਾ, ਦੁਕਾਨਦਾਰਾਂ ਦਾ, ਸਾਰਿਆਂ ਨੇ ਇਸ ਗੱਲ ਤੇ ਸਹਿਮਤੀ ਦਿੱਤੀ ਅੱਜ ਇਕੱਠੇ ਹੋ ਕੇ। ਤੇ ਐਸਐਚਓ ਸਾਹਿਬ ਆਏ ਸੀਗੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਆਸ ਕਰਦਾ ਵੀ ਉਹ ਸਾਡੀਆਂ ਜਿਹੜੀਆਂ ਉਹਨਾਂ ਨੂੰ ਅਸੀਂ ਗੱਲਾਂ ਕਹੀਆਂ, ਉਹਦੇ ਉੱਪਰ ਪੂਰੇ ਉਤਰਨਗੇ ਤੇ ਆਪਣਾ ਇੱਥੇ ਜਿਹੜੀ ਗਸ਼ਤ ਹੈ ਉਹ ਵਧਾਉਣਗੇ, ਤਾਂ ਕਿ ਜਿਹੜੇ ਰੇਲਵੇ ਰੋਡ ਦੇ ਲੋਕ ਹੈ ਉਹ ਸੁੱਖ ਚੈਨ ਦੀ ਨੀਂਦ ਸੌ ਸਕਣ। ਧੰਨਵਾਦ।
ਕੀ ਗੱਲਬਾਤ ਹੋਈ, ਕੀ ਸੁਜੈਸ਼ਨ ਦਿੱਤੇ ਗਏ ਨੇ?
ਪਹਿਲਾਂ ਤਾਂ ਤੁਹਾਡਾ ਬੜਾ ਬੜਾ ਧੰਨਵਾਦ ਜੀ, ਤੁਸੀਂ ਮਤਲਬ ਇੰਨਾ ਕੋਆਪਰੇਟ ਕਰਦੇ, ਨੰਗਲ ਦੀ ਇਨਫੋਰਮੇਸ਼ਨ ਦਿੰਦੇ, ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ। ਦੂਸਰੀ ਗੱਲ ਇਹ ਹੈ ਕਿ ਜਿਹੜੇ ਵਪਾਰੀ ਹੈ, ਇਹ ਰੇਲਵੇ ਰੋਡ ਹੈ, ਇੱਥੇ ਵਪਾਰ ਦਾ ਗੜ੍ਹ ਹੈ, ਪੁਰਾਣਾ ਹੈ, ਜਿੱਦਾਂ ਤੁਸੀਂ ਦੱਸਿਆ, ਸਪੇਅਰ ਪਾਰਟਸ, ਬੈਂਕ ਸਾਰੇ ਇੱਥੇ ਹੈ। ਇੱਥੋਂ ਪਿੱਛੇ ਤੋਂ ਚੋਰੀਆਂ ਵੀ ਹੋਈਆਂ, ਟਰੇਸ ਵੀ ਹੋਏ, ਅਰੈਸਟ ਵੀ ਹੋਏ। ਇੱਕ ਦਿਨ ਮੁੰਡੇ ਦੇ 307 ਵੀ ਲੱਗੀ ਹੈ, ਗੱਡੀ ਮਾਰੀ ਸੀ। ਮੇਰਾ ਸੰਦੇਸ਼ ਇਹ ਸੀ ਕਿ ਜਿਹੜਾ ਵੀ ਕੋਈ ਬੰਦਾ ਤੁਸੀਂ ਰੱਖਣਾ ਇੱਥੇ, ਤਾਂ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਨਾਲ ਰੱਖੋ, ਪ੍ਰੋਪਰ ਆਧਾਰ ਕਾਰਡ ਲਓ ਤੇ ਸਾਨੂੰ ਸੂਚਨਾ ਦਿਓ ਪੁਲਿਸ ਨੂੰ। ਤੇ ਇਹਦੇ ਵਿੱਚ ਇਕੱਲਾ ਰਿਹਾਇਸ਼ੀ ਨੂੰ ਨਹੀਂ, ਕੋਈ ਦੁਕਾਨਦਾਰ ਵੀ ਰੱਖਦੇ ਆ ਤਾਂ ਉਹਦੀ ਵੀ ਪ੍ਰੋਪਰ ਜਾਣਕਾਰੀ ਹੋਵੇ ਤੇ ਉਹਦਾ ਪੁਲਿਸ ਨੂੰ ਦੱਸਿਆ ਜਾਵੇ। ਖਾਸ ਕਰਕੇ ਕੋਈ ਲੋਨ ਵਾਲਾ, ਐਦਾਂ ਦੀ ਇੰਸ਼ੋਰੈਂਸ ਵਾਲਾ ਜਾਂ ਬਾਹਰ ਭੇਜਣੇ ਵਾਲਾ ਹੁੰਦਾ ਤਾਂ ਉਹਦੀ ਇਨਫੋਰਮੇਸ਼ਨ ਜ਼ਰੂਰ ਦਿਓ ਕਿ ਐ ਨਾ ਹੋਵੇ ਲੋਕਾਂ ਨਾਲ ਠੱਗੀ ਹੋਵੇ ਸਾਡੇ ਏਰੀਆ ਦੇ ਨਾਲ, ਇਹ ਸਾਡੀ ਜ਼ਿੰਮੇਵਾਰੀ।
ਤੇ ਇਹਨਾਂ ਨੇ ਕੋਈ ਚੌਕੀਦਾਰ ਰੱਖਣ ਦੀ ਗੱਲਬਾਤ ਕੀਤੀ?
ਹਾਂਜੀ, ਇਹਨਾਂ ਨੇ, ਹਾਂਜੀ, ਬੜਾ ਕੋਆਪਰੇਟ ਕੀਤਾ। ਅਸੀਂ ਇਹਨਾਂ ਨੂੰ ਸਲਾਹ ਦਿੱਤੀ ਸੀ ਕਿ ਚੌਕੀਦਾਰ ਰੱਖਿਆ ਜਾਵੇ, ਤਾਂ ਫਿਰ ਇਹਨਾਂ ਨੇ ਦੋ ਚੌਕੀਦਾਰ ਰੱਖੇ ਨੇ ਜੀ।
ਤੇ ਉਹਨਾਂ ਦੁਕਾਨਦਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਚੌਕੀਦਾਰ ਰੱਖ ਤਾਂ ਲੈਂਦੇ ਪਰ ਚੰਦ ਕੁ ਪੈਸੇ ਕੱਢਣ ਲਈ ਕਤਰਾਉਂਦੇ ਆ ਤੇ ਵੱਡੇ ਬਾਅਦ ਚੋਂ ਜਦੋਂ ਹਾਦਸੇ ਵਾਪਰਦੇ ਆ ਉਦੋਂ ਫਿਰ ਇਕੱਠੇ ਹੁੰਦੇ ਆ, ਧਰਨੇ ਵਗੈਰਾ ਦਿੰਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹ ਹੈ ਕਿ ਜੇ ਮਤਲਬ ਐਦਾਂ ਕੋਆਪਰੇਟ ਕਰਨਗੇ, ਫਰਕ ਨਹੀਂ ਪੈਣ ਲੱਗਾ ਰੋਜ਼ ਦਾ 5-10 ਰੁਪਏ ਨਾਲ, ਇੰਨਾ ਖਰਚਾ ਆਉਂਦਾ ਹੈ।